ਲੋਨ ਲੈਣ ਤੋਂ ਇੰਨਾ ਡਰਦੇ ਆ, ਇੰਨਾ ਡਰਦੇ ਆ, ਜਿਵੇਂ ਸਾਲਾ ਸੱਪ ਉਹਨਾਂ ਦੇ ਗਲ ਪੈ ਪੈ ਜਾਂਦਾ ਹੁੰਦਾ।
ਤੁਸੀਂ ਕਹਿੰਦੇ ਹੋ ਲੋਨ ਲਓ।
ਯਾਰ ਕੀ ਤੁਹਾਨੂੰ ਜੇ ਪੈਸਾ ਤੁਹਾਨੂੰ ਕੰਟਰੋਲ ਕਰਨਾ ਦਾ ਫਿਰ ਕੀ ਦਿੱਕਤ ਹੈ? ਮੈਂ ਤੁਹਾਡੇ ਤੋਂ ਅੱਜ ਮੈਂ ਤੁਹਾਨੂੰ ਫੋਨ ਕਰਦਾ ਵੀ ਕਰਨ ਜੀ, ਤੁਹਾਡੇ ਕੋਲ ਪੰਜ ਲੱਖ ਰੁਪਏ ਪਿਆ? ਤੁਸੀਂ ਕਿਹਾ ਪਿਆ। ਮੈਨੂੰ ਪਿਆ ਪੰਜ ਲੱਖ ਰੁਪਏ ਲੈ ਲਿਆ, ਮੈਂ ਲੈ ਕੇ ਘਰ ਰੱਖਤਾ, ਦਸ ਦਿਨਾਂ ਬਾਅਦ ਤੁਹਾਨੂੰ ਮੋੜ ਦਿੰਦਾ।
ਹੂੰ
ਤਾਂ ਕੀ ਮੈਨੂੰ ਲੋਨ ਨੇ ਉਹਨੇ ਕੀ ਕਿਹਾ ਮੈਨੂੰ? ਜੇ ਮੈਂ ਫਜ਼ੂਲ ਖਰਚਾ ਕਰ ਦੂੰਗਾ, ਤੁਹਾਡਾ ਕਰਜ਼ਾ ਮੇਰੇ ਸਿਰ ਚੜ੍ਹ, ਫਿਰ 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 ਲੋਨ ਗਲਤ ਹੈ। ਜੇ ਲੋਨ ਨੂੰ ਤੁਸੀਂ ਚੰਗੇ ਪਾਸੇ ਲਾਣਾ, ਜਿਵੇਂ ਕਿ ਤੁਸੀਂ ਜੇ ਤੁਸੀਂ ਪੈਸੇ, ਜਿਹੜਾ ਪੈਸਾ ਆਇਆ ਤੁਹਾਡੇ ਕੋਲ, ਪੈਸੇ ਨੂੰ ਤੁਸੀਂ ਇਨਵੈਸਟਮੈਂਟ ਪਰਪਸ ਦੇ ਵਾਸਤੇ ਵਰਤ ਲਓ, ਕੋਈ ਚੰਗੇ ਕੰਮ ਵਾਸਤੇ ਵਰਤ ਲਓ, ਜਿੱਥੇ ਪੈਸਾ ਵੱਧਦਾ ਉੱਥੇ ਵਰਤ ਲਓ, ਫਿਰ ਤੁਹਾਨੂੰ ਪੈਸਾ ਕੀ ਕਹਿੰਦਾ?
ਜਿਵੇਂ ਕਿ?
ਬਾਈ ਲੱਖ ਰੁਪਏ ਦਾ ਮਕਾਨ ਲਿਆ ਕਿਸੇ ਬੰਦੇ ਨੇ, ਬਾਈ ਲੱਖ ਦਾ, ਉਹਨੂੰ ਸਤਾਈ ਲੱਖ ਦਾ ਵੇਚਿਆ।
ਹੂੰ
ਸਤਾਈ ਲੱਖ ਵਾਲੇ ਨੇ ਉਹਦੇ 'ਚ ਲੋਨ ਲੈ ਲਿਆ। ਲੋਨ ਲੈ ਕੇ, ਪੁਰਾਣਾ ਮਕਾਨ ਹੈ, ਪਿੰਡ ਦਾ ਪਿੰਡ ਦਾ ਮਕਾਨ ਹੈ, ਉਹਨੇ ਢਾਹ ਕੇ ਤਿੰਨ ਸ਼ੋਰੂਮ ਕੱਢ ਦੇ, ਉਹ ਪਚੱਤਰ ਲੱਖ ਦੇ, ਬਹੱਤਰ ਲੱਖ ਰੁਪਏ ਦੇ ਹੋ ਗਏ। ਉਹ ਰੁਪਈਆ ਤਾਂ ਉਹਦੇ ਕੋਲ ਪੰਜ ਲੱਖ ਹੀ ਸੀ। ਪੰਜ ਲੱਖ ਵਾਲੇ ਦੀ ਜਿਹੜੀ ਅੱਜ ਮਾਰਕੀਟ ਦੇ ਵਿੱਚ ਸਟੈਂਡਿੰਗ ਹੈ, ਪਚੱਤਰ ਲੱਖ ਦੀ ਹੈ ਦੋ ਸਾਲ ਦੇ ਵਿੱਚ ਵਿੱਚ।
ਹੂੰ
ਤੁਸੀਂ ਪੈਸੇ ਨੂੰ ਤੁਸੀਂ ਗੱਲ ਤਾਂ ਉੱਠਣਾ ਆਪਣੇ ਤੋਂ ਹੋਵੇ, ਫਿੱਟੇ ਮੂੰਹ ਗੋਡਿਆਂ ਦਾ।
ਹੂੰ
ਪ੍ਰੋਬਲਮ ਤਾਂ ਸਾਨੂੰ ਹੈ ਤੇ ਮਤਲਬ ਅਸੀਂ ਮਤਲਬ ਕਹਿ ਦੋ ਨਹੀਂ ਯਾਰ, ਸਾਡੇ ਤੋਂ ਤਾਂ ਗੋਡੇ ਗੋਡੇ ਨਹੀਂ ਸਾਡੇ ਕੰਮ ਕਰਦੇ ਨਾ। ਸਪਿਰਿਟ ਆਪਣੀ ਨਹੀਂ, ਆਪਣੇ ਅੰਦਰੋਂ ਨਹੀਂ ਹੈ। ਜਿਹੜੇ ਬੰਦੇ ਨੇ ਉੱਠਣਾ, ਉਹ ਡੰਡੇ ਨਾਲ ਉੱਠ ਜਾਊਗਾ, ਉਹ ਕਿਸੇ ਦਾ ਹੱਥ ਫੜ ਕੇ ਉੱਠ ਜਾਊਗਾ, ਉਹ ਤੁਰਨ ਦੀ ਕੋਸ਼ਿਸ਼ ਕਰੇਗਾ, ਦੌੜਨ ਦੀ ਕੋਸ਼ਿਸ਼ ਕਰੇਗਾ, ਉਹ ਠੀਕ ਹੋ ਜਾਏਗਾ।
ਜੀ। ਹੂੰ ਸਹੀ ਇਨਵੈਸਟਮੈਂਟ ਕੀ ਹੈ ਜੀ?
ਜਿਹੜੇ ਨੇ ਉੱਠਣਾ ਹੀ ਨਹੀਂ। ਸਹੀ ਇਨਵੈਸਟਮੈਂਟ ਸਿੱਖ ਕੇ, ਸਮਝ ਕੇ, ਸਭ ਤੋਂ ਮੈਂ ਸਮਝਦਾ ਇੱਕ ਬੈਂਜਾਮਿਨ ਗ੍ਰਾਹਮ ਦੀ ਕਿਤਾਬ ਹੈ, ਜਿਹਦਾ ਕਿਤਾਬ ਦਾ ਨਾਮ ਹੈ ਇੰਟੈਲੀਜੈਂਟ ਇਨਵੈਸਟਰ।
ਹੂੰ
ਉਹ ਕਿਤਾਬ ਦੇ ਵਿੱਚ ਉਹ ਦੱਸਦਾ, ਤਿੰਨ ਫਾਰਮੂਲੇ ਦਿੱਤੇ ਨੇ। ਨੰਬਰ ਇੱਕ ਤੇ ਥੋਰੋ ਐਨਾਲਿਸਿਸ। ਥੋਰੋ ਐਨਾਲਿਸਿਸ ਦਾ ਮਤਲਬ ਮੱਥਾ ਮਾਰਨਾ ਪੂਰੀ ਤਰ੍ਹਾਂ, ਹਰ ਐਂਗਲ ਤੋਂ ਇਨਵੈਸਟਮੈਂਟ ਨੂੰ ਚੈੱਕ ਕਰਨਾ। ਜਿੱਥੇ ਤੁਸੀਂ ਇਨਵੈਸਟ ਕਰਨੀ ਹੈ, ਹਰ ਐਂਗਲ ਤੋਂ ਚੈੱਕ ਕਰਨਾ, ਹਰ ਪਾਸੇ ਤੋਂ ਦੇਖਣਾ।
ਕਿੰਨੇ ਕੁ ਐਂਗਲ ਹੁੰਦੇ ਨੇ ਕਿਸੇ ਵੀ ਪ੍ਰਾਪਰਟੀ ਨੂੰ ਚੈੱਕ ਕਰਨ?
ਇਹ ਅਲੱਗ-ਅਲੱਗ ਬਿਜ਼ਨਸ ਅਲੱਗ-ਅਲੱਗ ਹੈ।
ਹੂੰ
ਜੇ ਤੁਸੀਂ ਹੁਣ ਪ੍ਰਾਪਰਟੀ ਦਾ ਕਰੋਗੇ, ਇਹਦੇ ਇਹਦੇ ਅਲੱਗ ਕ੍ਰਾਈਟੇਰੀਆ ਹੈਗਾ। ਜੇ ਤੁਸੀਂ ਭੱਠੇ ਦਾ ਬਿਜ਼ਨਸ ਸ਼ੁਰੂ ਕਰਨਾ, ਉਹਦਾ ਅਲੱਗ ਹੈ। ਜੇ ਤੁਸੀਂ ਕੱਲ੍ਹ ਨੂੰ ਕੰਪਿਊਟਰ ਦਾ ਬਿਜ਼ਨਸ ਸ਼ੁਰੂ ਕਰਨਾ, ਇਹਦੇ ਅਲੱਗ ਹੈਗੇ ਹੈ, ਹਨਾ?
ਹੂੰ ਮਤਲਬ ਮੈਰਿਟ ਡੀਮੈਰਿਟ ਪਹਿਲਾਂ ਐਨਾਲਾਈਜ਼ ਕਰ ਲੈਣਾ।
ਜੇ ਤੁਸੀਂ ਹਾਂ, ਜੇ ਤੁਸੀਂ ਹੋਟਲ ਦਾ ਬਿਜ਼ਨਸ ਕਰਨਾ, ਰੈਸਟੋਰੈਂਟ ਦਾ ਕਰਨਾ, ਉਹਦੇ ਕੁਛ ਥੋੜ੍ਹੀ ਜਿਹੀ ਅਲੱਗ ਹੋ ਸਕਦੀ ਹੈ।
ਜੀ।
ਇਹ ਮਤਲਬ ਅਲੱਗ-ਅਲੱਗ ਬਿਜ਼ਨਸ ਦੇ ਅਲੱਗ-ਅਲੱਗ ਕ੍ਰਾਈਟੇਰੀਆ ਹੈਗੇ।
ਹੂੰ
ਉਹਨਾਂ ਦੇ ਉੱਪਰ ਪੂਰਾ ਮਿਹਨਤ ਕਰਨੀ, ਲਿਖ ਕੇ ਮਿਹਨਤ ਕਰਨੀ, ਮੈਂ ਸਮਝਦਾ ਲਿਖ ਕੇ ਵੀ, ਤਾਂ ਕਿ ਕਿਉਂਕਿ ਪਹਿਲੀ ਵਾਰ ਤੁਸੀਂ ਕੰਮ ਕਰੋਗੇ, ਹੋ ਸਕਦਾ ਗਲਤੀ ਦੀ ਗੁੰਜਾਇਸ਼ ਹੁੰਦੀ ਹੈ, ਲੇਕਿਨ ਲਿਖ ਕੇ ਕਰ ਵੀ ਆਹ ਚੀਜ਼ਾਂ ਤੁਹਾਨੂੰ ਪ੍ਰੋਬਲਮ ਆ ਸਕਦੀਆਂ, ਇਹਨਾਂ ਚੀਜ਼ਾਂ ਦਾ ਤੋੜ ਕੀ ਹੈ ਤੁਹਾਡੇ ਕੋਲ।
ਹੂੰ ਹੂੰ
ਜੇ ਉਹਨਾਂ ਚੀਜ਼ਾਂ ਦਾ ਤੁਹਾਡੇ ਕੋਲ ਤੋੜ ਹੈਗਾ, ਫਿਰ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਚੱਲ ਸਕਦੇ ਹੋ। ਜੇ ਨਹੀਂ ਹੈ ਤਾਂ ਕਿਸੇ ਬੰਦੇ ਦੀ ਸਲਾਹ ਲੈ ਲਓ।
ਹੂੰ
ਇੱਥੇ ਪੜ੍ਹਾਉਣ ਵਾਲੇ ਬੰਦੇ ਬਹੁਤ ਬੈਠੇ ਹੈ।
ਹੂੰ
ਦਿੱਕਤ ਕੀ ਹੈ? ਦਿੱਕਤ ਸਾਡੇ ਪੜ੍ਹਨ ਵਾਲੇ ਹੈ ਹੀ ਨਹੀਂ, ਸਿੱਖਣ ਵਾਲੇ ਹੈ ਹੀ ਨਹੀਂ।
ਹੂੰ
ਜਿਹੜਾ ਬੰਦਾ ਸਿਖਾ ਸਕਦਾ, ਉਹਦੇ ਕੋਲ ਜਾਂਦੇ ਹੀ ਨਹੀਂ। ਸਾਡੀ ਆਪਣੀ ਮੈਂ ਮੈਂ ਫਸੀ ਹੋਈ ਹੈ, ਮੈਂ ਈਗੋ।
ਹੂੰ ਜੀ।
ਈਗੋ ਦਾ ਮਤਲਬ easy going out.
ਹੂੰ
Ego, E ਈ ਦਾ ਮਤਲਬ ਈਜ਼ੀ ਗੋਇੰਗ ਆਊਟ, ਈਗੋ ਨੂੰ ਉਹਨੂੰ ਕਹਿੰਦੇ ਈਗੋ।
ਹੂੰ।
ਤੇ ਉਹ ਈਗੋ ਫਸੀ ਹੋਈ ਆ, ਅਸੀਂ ਜਾਣਾ ਹੀ ਨਹੀਂ ਚਾਹੁੰਦੇ ਕਿਸੇ ਕੋਲ।
ਹੂੰ।
ਤੁਸੀਂ ਜਾ ਕੇ ਕਹੋ ਭਾਈ ਸਾਹਿਬ ਮੈਂ ਤੁਹਾਡੇ ਤੋਂ ਕੁਝ ਸਿੱਖਣਾ, ਕਿਉਂ ਤੁਹਾਨੂੰ ਧੱਕੇ ਥੋੜ੍ਹੀ ਮਾਰੂਗਾ ਅਗਲਾ ਯਾਰ, ਬਿਠਾਊਗਾ, ਗੱਲ ਕਰੂਗਾ। ਤੁਹਾਨੂੰ ਲੋੜ ਹੈ ਨਾ, ਜੇ ਇੱਕ ਵਾਰੀ ਅਗਲਾ ਨਹੀਂ ਟਾਈਮ ਦੇ ਸਕਿਆ, ਦੂਜੀ ਵਾਰੀ ਚੱਲਿਓ, ਤੀਜੀ ਵਾਰੀ ਚਲੇ ਜਾਓ, ਚੌਥੀ ਵਾਰੀ ਚਲੇ ਜਾਓ।
ਹੂੰ।
ਸਿੱਖਣ ਦੀ ਸਪਿਰਿਟ ਤਾਂ ਹੋਵੇ ਨਾ ਤੁਹਾਡੇ ਅੰਦਰ, ਕੀੜਾ ਤਾਂ ਹੋਵੇ ਸਿੱਖਣ ਦਾ।
ਜੀ। ਹੂੰ।
ਜੇ ਤੁਹਾਡੇ ਅੰਦਰ ਹੀ ਕੀੜਾ ਨਹੀਂ ਹੈ, ਤੁਸੀਂ ਕੀ ਕਰੋਗੇ ਉਹਨੂੰ? ਉਹਨੇ ਇੱਕ ਵਾਰੀ ਕਹਿ ਤਾ ਵੀ ਠੀਕ ਹੈ ਸੌਰੀ ਅੱਜ ਮੇਰੇ ਕੋਲ ਟਾਈਮ ਨਹੀਂ ਹੈ, ਤੁਸੀਂ ਕਹਿਣਾ ਲੈ ਉਹ ਤਾਂ ਬੰਦਾ ਆਕੜ ਵਾਲਾ ਯਾਰ। ਹੁਣ ਤੁਸੀਂ ਇਹ ਇਹ ਥੋੜ੍ਹੀ ਪੜ੍ਹਨਾ ਬੰਦੇ ਨੂੰ ਵੀ ਅੱਜ ਜੈਨੂਅਨ ਪ੍ਰੋਬਲਮ ਉਹਨੂੰ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ।
ਹੂੰ।
ਤੁਸੀਂ ਤਾਂ ਉਹਦੇ ਜੋ ਉਹਨੇ ਕਹਿ ਤਾ ਉਹ ਤੇ ਇੱਕ ਵਾਰੀ ਲੈ ਕੇ ਮੂੰਹ ਮੂੰਹ ਫੁਲਾ ਕੇ ਆ ਜਾਣਾ ਸੀ।
ਤੁਸੀਂ ਮਤਲਬ ਪੂਰੀ ਪ੍ਰੈਕਟੀਕਲ, ਜਿਵੇਂ ਕਿਤਾਬ ਦੀ ਆਪਾਂ ਜ਼ਿਕਰ ਕਰ ਰਹੇ ਸੀ, ਤੁਸੀਂ ਟੋਬੇ ਤੋਂ ਪੈਸਾ ਬਹੁਤ ਬਣਾ ਲਿਆ ਰਾਜ ਰਾਜਪੁਰੀ।
ਹਾਂ ਬਿਲਕੁਲ, ਤੁਸੀਂ ਕਿੱਥੇ ਵੀ ਯਾਰ, ਕਿੱਥੇ ਤੁਸੀਂ ਮੈਂ
ਉਹ ਕੀ ਕਹਾਣੀ ਸੀਗੀ ਥੋੜੀ ਨਾਲ ਉਹ ਵੀ ਦੱਸ ਦਿਓ।
ਉਹਦੇ ਵਿੱਚ ਉਹ ਸੀ ਆਪਣਾ ਰਾਜਪੁਰੇ ਦਾ ਚੌੜਾ ਬਾਜ਼ਾਰ ਕਹਿੰਦੇ ਉਹਨੂੰ।
ਜੀ।
ਉਹ ਭੱਠੇ ਭੱਠੇ ਦੀ ਜਗ੍ਹਾ ਸੀ ਕਿਸੇ ਟਾਈਮ, ਭੱਠੇ ਦੀ ਜਗ੍ਹਾ ਸੀ, ਉਹ ਲੋਕਾਂ ਨੇ ਸਮਝ ਨਹੀਂ ਸੀ ਆਉਂਦੀ, ਲੋਕ ਉਹ ਵੇਚਦੇ ਸੀਗੇ।
ਹੂੰ।
ਉਹ ਚਾਰ ਸੌ ਰੁਪਏ ਗਜ ਵਿਕਿਆ ਸੀ ਉੱਨੀ ਸੌ ਪਚਾਨਵੇਂ ਛਿਆਨਵੇਂ 'ਚ।
ਹੂੰ।
ਤੇ ਮਿੱਟੀ ਮੁੱਟੀ ਪਾ ਕੇ ਤਿਆਰ ਕਰਕੇ ਉਹਦਾ ਦੋ ਸੌ ਦਸ ਫੁੱਟ ਹੈ, ਸੱਤਰ ਫੁੱਟ ਦੀ ਉਹਨੇ ਰਸਤਾ ਦੇ ਦਿੱਤਾ, ਵਿੱਚ ਸੱਤਰ ਸੱਤਰ ਫੁੱਟ ਦੇ ਪਲਾਟ ਕੱਟਤੇ।
ਜੀ।
ਉਹ ਨੌ ਹਜ਼ਾਰ ਰੁਪਏ ਗਜ ਵੇਚੇ ਸੀ ਉਹਨਾਂ ਨੇ, ਚਾਰ ਸੌ ਰੁਪਏ ਲੈ ਕੇ।
ਹੂੰ।
ਮਤਲਬ ਉਹਨਾਂ ਦਿਨਾਂ ਦੇ ਵਿੱਚ ਉੱਨੀ ਸੌ ਪਚਾਨਵੇਂ 'ਚ ਮੇਰਾ ਖਿਆਲ ਹੈ ਵੀ ਅੱਠ ਦਸ ਕਰੋੜ ਰੁਪਏ ਦੇ ਨੇੜੇ ਤੇੜੇ ਬਣਾਇਆ।
ਨੌ ਹਜ਼ਾਰ।
ਤੁਸੀਂ ਅੱਠ ਦਸ ਕਰੋੜ ਅੱਜ ਵੀ ਨਹੀਂ ਸੋਚਦੇ।
ਹੂੰ।
ਆਪਾਂ ਤਾਂ ਮਤਲਬ ਪੈਸੇ, ਦਿੱਕਤ ਕੀ ਹੈ ਕਿ ਸਾਨੂੰ ਵੱਡਾ ਸੋਚਣ ਲੱਗੇ ਡਰ ਲੱਗਣ ਲੱਗ ਜਾਂਦਾ। ਸਾਨੂੰ ਇਹ ਲੱਗਦਾ ਯਾਰ ਉਹ ਸਾਹਮਣੇ ਵਾਲਾ ਬੰਦਾ ਮਜ਼ਾਕ ਕਰੂਗਾ ਸਾਨੂੰ, ਕਰਨ ਦੇ ਯਾਰ ਮਜ਼ਾਕ, ਕੀ ਕਰ ਲੂਗਾ ਮਜ਼ਾਕ ਕਰਕੇ, ਕੀ ਕਰੂਗਾ, ਕਰ ਲੈਣ ਦੇ ਉਹਨੂੰ ਮਜ਼ਾਕ ਜਿੰਨਾ ਕਰਦਾ।
ਹੂੰ।
ਜੇ ਮਜ਼ਾਕ ਕਰੂਗਾ, ਤੁਸੀਂ ਮਜ਼ਾਕ ਦੇ ਪਾਤਰ ਬਣ ਵੀ ਗਏ ਤਾਂ ਤੁਹਾਡਾ ਕੀ ਘਸ ਗਿਆ? ਉਂਝ ਮਜ਼ਾਕ ਦੇ ਵਿੱਚੋਂ ਹੀ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਉਸ ਮਜ਼ਾਕ ਚੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ। ਹੂੰ।
ਜੇ ਤੁਹਾਨੂੰ ਮੈਂ ਕਹਿੰਦਾ ਮਜ਼ਾਕ ਕਰ ਵੀ ਗਿਆ ਬੰਦਾ ਤਾਂ ਵੀ ਕੀ ਪ੍ਰੋਬਲਮ ਹੈ ਤੁਹਾਨੂੰ ਯਾਰ, ਕੀ ਦਿੱਕਤ ਹੈ?
ਹੂੰ।
ਸਾਰੀ ਉਮਰ ਸੰਘਰਸ਼ ਕਰਨ ਨਾਲੋਂ, ਸਾਰੀ ਉਮਰ ਤੰਗੀ ਕੱਟਣ ਨਾਲੋਂ ਦੋ ਚਾਰ ਵਾਰ ਮਜ਼ਾਕ ਹੀ ਕਰਵਾ ਲਓ ਘੱਟੋ ਘੱਟ।
ਹੂੰ।
ਚਲੋ ਤੁਹਾਨੂੰ ਨਹੀਂ ਖੁਸ਼ੀ ਮਿਲੂ, ਸਾਡੇ ਸਾਹਮਣੇ ਵਾਲੇ ਤਾਂ ਮਿਲ ਜੂ, ਸਾਹਮਣੇ ਵਾਲੇ ਤਾਂ ਖੁਸ਼ੀ ਮਿਲ ਜੂ।
ਬਿਲਕੁਲ। ਸਾਰਾ ਪੈਸਾ ਇੱਕੋ ਥਾਂ ਨਹੀਂ ਲਾਉਣਾ ਚਾਹੀਦਾ।
ਨਹੀਂ ਲਾਉਣਾ ਚਾਹੀਦਾ, ਬਿਲਕੁਲ ਨਹੀਂ ਲਾਉਣਾ ਚਾਹੀਦਾ। ਸੋਚ ਸਮਝ ਕੇ ਕਰੋ ਯਾਰ। ਪੈ- ਪੈਸੇ ਜਿਹੜੀ ਸਾਈਕੋਲੋਜੀ ਆਫ ਮਨੀ ਹੈ ਨਾ, ਇਹਨੂੰ ਸਮਝਣ ਦੀ ਲੋੜ ਹੈ, ਪੈਸੇ ਨੂੰ ਸਮਝਣ ਦੀ ਲੋੜ ਹੈ।
ਹੂੰ।
ਪੈਸਾ ਕਿੱਦਾਂ ਕਮਾਇਆ ਜਾ ਸਕਦਾ, ਕਿੱਦਾਂ ਇਹਦੇ ਨਾਲ ਰਿਹਾ ਜਾ ਸਕਦਾ। ਮੈਂ ਸਮਝਦਾ ਸਭ ਤੋਂ ਵੱਡਾ ਪਾਰਟ ਇਹ ਹੈ ਕਿ ਪੈਸੇ ਦੇ ਨਾਲ ਰਹਿਣਾ ਨਹੀਂ ਆਉਂਦਾ ਲੋਕਾਂ ਨੂੰ। ਪੈਸਾ ਕਮਾ ਲੈਂਦੇ ਆ ਲੋਕ, ਪੈਸਾ ਕਮਾਉਣਾ ਕਿੰਨਾ, ਲਾਟਰੀ ਦਾ ਲਾਟਰੀ ਦਾ ਤੁਸੀਂ ਦੇਖਿਆ ਹੋਣਾ ਵੀ ਲਾਟਰੀ ਦੀ ਮਿਲ ਮਿਲ ਗਈ, ਨਿਕਲ ਗਈ ਇਹਦੀ ਕਰੋੜਾਂ ਰੁਪਏ ਮਿਲ ਗਏ, ਲੇਕਿਨ ਉਹ ਦੋ ਸਾਲ ਬਾਅਦ ਬਿਲ ਫੇਰ ਮਲੰਗ।
ਹੂੰ।
ਸਾਨੂੰ ਪੈਸੇ ਨਾਲ ਰਹਿਣ ਦੀ ਆਦਤ ਨਹੀਂ। ਇਹ ਸਾਨੂੰ ਇਹ ਜਿਹੜੇ ਸਾਡੇ ਨਾ, ਹਾਂ,
ਜਦੋਂ ਬੰਦੇ ਕੋਲੇ ਪੈਸਾ ਆਉਂਦਾ ਹੈ, ਉਦੋਂ ਉਹਨੂੰ ਘਰ ਖਰੀਦਣਾ ਚਾਹੀਦਾ ਜਾਂ ਨਹੀਂ?
ਮੈਂ ਤਾਂ ਕਹਿੰਦਾ ਨਹੀਂ ਖਰੀਦਣਾ ਚਾਹੀਦਾ ਘਰੋਂ, ਕਿਰਾਏ ਤੇ ਰਹੇ।
ਕਿਰਾਏ ਤੇ ਰਹਿਣਾ ਚਾਹੀਦਾ?
ਉਹਨੂੰ ਪੈਸੇ ਨੂੰ ਪੈਸੇ ਨੂੰ ਸਮਝੇ ਨਾ, ਪੈਸੇ ਨੂੰ ਵਧਾਇਆ ਕਿਵੇਂ ਜਾ ਸਕਦਾ।
ਹੂੰ।
ਪੈਸਾ ਤਾਂ ਆ ਗਿਆ ਇੱਕ ਵਾਰ ਤੁਹਾਡੇ ਕੋਲ, ਹੁਣ ਪੈਸੇ ਨੂੰ ਵਧਾਇਆ ਕਿੱਦਾਂ ਜਾ ਸਕਦਾ, ਇਹਦੇ ਤੇ ਤਾਂ ਕੰਮ ਕਰੋ ਨਾ।
ਮਤਲਬ ਮਨੀ ਮੇਕਿੰਗ ਹੋ ਗਈ।
ਮਨੀ ਮਨੀ ਹਾਂ, ਮਨੀ ਮੇਕਿੰਗ ਦਾ ਆ ਗਿਆ ਤੁਹਾਡੇ ਕੋਲ ਪੈਸਾ ਆ ਗਿਆ, ਲੇਕਿਨ ਮਨੀ ਮੈਨੇਜਿੰਗ ਨਹੀਂ ਹੋਈ, ਫਿਰ ਮਨੀ ਮੈਨੇਜ ਨਹੀਂ ਕਰ ਸਕੇ ਤੁਸੀਂ, ਫਿਰ ਮਲਟੀਪਲਾਈ ਕਿੱਦਾਂ ਹੋ ਜਾਊਗਾ?
ਹੂੰ। ਫਿਰ ਤੁਸੀਂ ਜੇ ਮੈਨੇਜ ਨਹੀਂ ਕਰੋਗੇ, ਮਲਟੀਪਲਾਈ ਨਹੀਂ ਹੋ।
ਮਲਟੀਪਲਾਈ ਹੋਈ ਨਹੀਂ ਐਮ ਥ੍ਰੀ ਦਾ ਫਾਰਮੂਲਾ ਫੇਲ ਹੋ ਜਾਊਗਾ।
ਤੁਹਾਡਾ ਐਮ ਥ੍ਰੀ ਦਾ ਫਾਰਮੂਲਾ।
ਮਨੀ ਮੇਕਿੰਗ ਦਾ ਜਿਹੜਾ ਹੈਗਾ ਉਹ ਬਹੁਤ ਜ਼ਰੂ- ਮਤਲਬ ਹੋ ਜਾਂਦਾ ਲੋਕਾਂ ਦਾ, ਕਈਆਂ ਦਾ ਹੋ ਜਾਂਦਾ ਹੈ ਔਖਾ, ਲੇਕਿਨ ਕਈਆਂ ਦਾ ਹੋ ਜਾਂਦਾ। ਲੇਕਿਨ ਫਿਰ ਮਨੀ ਮੇਕਿੰਗ ਦਾ ਫਿਰ ਮਨੀ ਮੈਨੇਜਿੰਗ ਨਹੀਂ ਹੁੰਦਾ ਫਿਰ ਉਹਨਾਂ ਤੋਂ।
ਹੂੰ
ਮਨੀ ਮੇਕਿੰਗ ਤਾਂ ਹੋ ਗਿਆ, ਮਨੀ ਮੈਨੇਜਿੰਗ ਨਹੀਂ ਹੋਇਆ। ਫਿਰ ਉੱਥੇ ਜਿੱਥੇ ਉਹ ਇੱਥੋਂ ਜ਼ੀਰੋ ਤੋਂ ਚੱਲੇ ਸੀ, ਇੱਥੇ ਪਹੁੰਚੇ, ਇੱਥੋਂ ਤੋਂ ਫਿਰ ਥੱਲੇ ਆ ਗਏ।
ਇੱਕ ਤੁਸੀਂ ਗੱਲ ਕਹਿੰਦੇ ਹੋ ਵੀ ਅ, ਜ਼ਮੀਨ 'ਚ ਜਾਂ ਪ੍ਰਾਪਰਟੀ 'ਚ ਪੈਸਾ ਵੇਚਣ ਲੱਗੇ ਨਹੀਂ, ਪ੍ਰਾਪਰਟੀ ਖਰੀਦਣ ਲੱਗੇ ਬਣਦਾ।
ਯੈਸ, ਇਹ ਤਾਂ ਬੜਾ ਵੱਡਾ ਫਾਰਮੂਲਾ ਯਾਰ, ਤਾਂ ਬਹੁਤ ਵੱਡਾ ਫਾਰਮੂਲਾ। ਕੋਈ ਵੀ ਬਿਜ਼ਨਸ ਹੈ, ਕੋਈ ਵੀ ਬਿਜ਼ਨਸ ਹੈ, ਜੇ ਤੁਸੀਂ ਉਹਨੂੰ ਕਿਸੇ ਵੀ ਬਿਜ਼ਨਸ ਦੇ ਵਿੱਚ ਪ੍ਰੋਡਕਟ ਖਰੀਦਣਾ, ਜੇ ਤੁਸੀਂ ਉਹਨੂੰ ਕਿਸੇ ਢੰਗ ਨਾਲ ਨਹੀਂ ਖਰੀਦਦੇ, ਢੰਗ ਨਾਲ ਦਾ ਮਤਲਬ ਅ, ਪੂਰੀ ਅਲਰਟ ਹੋ ਕੇ ਨਹੀਂ ਖਰੀਦਦੇ, ਤਾਂ ਫਿਰ ਤੁਹਾਨੂੰ ਨੁਕਸਾਨ ਕਰ ਸਕਦਾ।
ਹੂੰ ਹੂੰ ਹੂੰ
ਕਿਉਂਕਿ ਜਦੋਂ ਵੀ ਪ੍ਰੋਫਿਟ ਆਣਾ ਨਾ, ਪ੍ਰੋਫਿਟ ਤੁਹਾਡਾ ਖਰੀਦ ਮੁੱਲ 'ਚ ਹੈ, ਵੇਚ ਮੁੱਲ 'ਚ ਪ੍ਰੋਫਿਟ ਨਹੀਂ ਹੈ।
ਹੂੰ
ਵੇਚਣਾ ਤੁਹਾਨੂੰ ਮਾਰਕੀਟ ਰੇਟ ਤੇ ਹੀ ਪੈਣਾ, ਵੇਚੋਗੇ ਤੁਸੀਂ ਮਾਰਕੀਟ ਰੇਟ ਤੇ ਹੀ।
ਜੀ।
ਜਿਹੜਾ ਅਸਲੀ ਪਰ- ਮਤਲਬ ਪ੍ਰੋਫਿਟ ਹੈ ਉਹ ਤੁਹਾਡੀ ਖਰੀਦ ਮੁੱਲ 'ਚ ਹੈ। ਇਸ ਕਰਕੇ ਖਰੀਦਣਾ ਬੜੇ ਧਿਆਨ ਨਾਲ ਪਏਗਾ ਤੁਹਾਨੂੰ। ਜਦੋਂ ਤੁਸੀਂ ਖਰੀਦ ਵਧੀਆ ਤਰੀਕੇ ਨਾਲ ਕਰ ਲਓਗੇ, ਫਿਰ ਤੁਸੀਂ ਵੇਚਣਾ।
ਇੱਥੇ ਮੈਨੂਪੂਲੇਸ਼ਨ ਕੰਮ ਆਉਂਦੀ।
ਕਿਉਂ ਨਹੀਂ ਆਉਂਦੀ ਮੈਨੂਪੂਲੇਸ਼ਨ? ਤਾਂ ਆ ਜਾਂਦੀ ਹੈ। ਮੈਨੂਪੂਲੇਸ਼ਨ ਨੂੰ ਲੋਕ ਨਾ ਨੈਗੇਟਿਵ ਵਰਡ ਸਮਝਦੇ ਆ ਮੈਨੂਪੂਲੇਸ਼ਨ ਨੂੰ।
ਹੂੰ
ਮੈਂ ਮੈਨੂਪੂਲੇਸ਼ਨ ਨੂੰ ਨੈਗੇਟਿਵ ਵਰਡ ਨਹੀਂ ਮੰਨਦਾ, ਮੈਂ ਸਮਝਦਾ ਵੀ ਜੁਗਾੜ ਹੈ।
ਹੂੰ
ਇਹਦੇ ਉੱਪਰ ਜੇ ਇਹਦੀ ਪੰਜਾਬੀ ਕ- ਕੀਤੀ ਜਾਵੇ ਨਾ, ਮੈਂ ਜੁਗਾੜ ਮੰਨਦਾ ਨਹੀਂ। ਜੇ ਇਹਦੀ ਟਰਾਂਸਲੇਸ਼ਨ ਕੀਤੀ ਜਾਵੇ, ਮੈਨੂਪੂਲੇਸ਼ਨ ਦਾ ਮਤਲਬ ਜੁਗਾੜ ਹੈ। ਤੁਸੀਂ ਜੁਗਾੜ ਵਧੀਆ ਤਰੀਕੇ ਨਾਲ ਜੁਗਾੜ ਲਾਓ। ਜੇ ਤੁਸੀਂ ਜੁਗਾੜ ਵਧੀਆ ਤਰੀਕੇ ਨਾਲ ਲਾਉਣਾ ਵੀ ਕਾਮਯਾਬ ਹੋਗੇ, ਪੈਸਾ ਵਧਾਉਣ 'ਚ ਵੀ ਕਾਮਯਾਬ ਹੋ ਜਾਓਗੇ।
ਹੂੰ ਹੂੰ
ਜੇ ਤੁਸੀਂ ਜੁਗਾੜ ਨਹੀਂ ਲਾ ਸਕਦੇ, ਪੈਸਾ ਜਿਹੜਾ ਤੁਹਾਡੇ ਕੋਲ ਹੈਗਾ ਉਹ ਵੀ ਤੁਸੀਂ ਗਵਾ ਜਾਓਗੇ। ਮਨੀ ਜਿਹੜਾ ਪੈਸੇ ਦੇ ਪੈਸੇ ਦਾ ਸੈਂਟੀਮੈਂਟਸ ਹੈ, ਮਨੀ ਜਿਹੜਾ ਮਤਲਬ ਕਮਾਉਣ ਵਾਲਾ ਫਾਰਮੂਲਾ ਨਾ, ਇਹ ਬਹੁਤ ਥੋੜ੍ਹਾ ਜਿਹਾ ਡਿਫਰੈਂਟ ਹੈ ਲੋਕਾਂ ਨਾਲ, ਕਿਉਂਕਿ ਲੋਕਾਂ ਦੀ ਐਜੂਕੇਸ਼ਨ ਉਹ ਨਹੀਂ ਹੈ, ਲੋਕਾਂ ਦੀ ਐਜੂਕੇਸ਼ਨ ਉਹ ਨਹੀਂ ਹੈ। ਅੱਜ ਤੱਕ ਕੀ ਕੀ ਸਿਖਾਇਆ ਗਿਆ ਸਾਨੂੰ?
ਜਿਹੜੀ ਐਜੂਕੇਸ਼ਨ ਸਕੂਲਾਂ ਕਾਲਜਾਂ 'ਚ ਆ, ਮਜ਼ਦੂਰ ਬਣਾਉਣ ਵਾਲੀ ਹੈ।
ਸਾਨੂੰ ਸਾਨੂੰ ਕੀ ਸਿਖਾਇਆ ਗਿਆ ਧਾਰਮਿਕ? ਉਹ ਕੀ ਕਹਿੰਦੇ, ਮਾਇਆ ਨਾਗਣੀ, ਮਾਇਆ ਫਲਾਣੀ।
ਤੇ ਇਹ ਗੱਲ ਕਹਿਣ ਦੇ ਸਟੇਜ ਤੋਂ ਦੋ ਦੋ ਢਾਈ ਲੱਖ ਰੁਪਏ ਲੈਂਦੇ ਆ।
ਹਾਂ, ਇਹ ਮਤਲਬ।